ਵੀ ਸੱਜਣੋ, ਜਿਹੜਾ ਵੀਰ ਭਾਲਦਾ Swaraj ਅੱਠ ਸੌ ਪਚਵੰਜਾ, ਖੋਜ ਕਰਤੀ ਆਪਾਂ ਖਤਮ। ਦੋ ਅੱਠ ਸੌ ਪਚਵੰਜਾ ਲੈ ਕੇ ਆਏ ਆ, ਇੱਕ ਦੋ ਸਪੀਡ ਆ, ਇੱਕ ਤਿੰਨ ਸਪੀਡ ਆ। ਤੇ ਇਹਦਾ ਤਿੰਨ ਸਪੀਡ ਤੇ ਆਈ ਜੱਗੇ, ਦੱਸੀ ਇਹਦੇ ਬਾਰੇ ਕੀ ਜਾਣਕਾਰੀ ਆ।
ਇਹ ਬਾਈ ਜੀ ਦੋ ਹਜ਼ਾਰ ਬਾਈ ਮਾਡਲ ਹੈ, ਤੇਈ ਦੀ ਆਰ ਸੀ ਹੈ, ਪੀ ਬੀ ਜ਼ੀਰੋ ਤਿੰਨ ਬਠਿੰਡੇ ਦਾ ਨੰਬਰ ਹੈ।
ਹਾਂਜੀ, ਠੀਕ ਹੈ।
ਟਾਇਰ ਟਰੈਕਟਰ ਦੇ ਹੈਗੇ ਨੱਬੇ ਪਚਾਨਵੇਂ ਪੈਸੇ, ਨਾਲ ਚੌਦਾਂ ਸੌ ਘੰਟੇ ਚੱਲਿਆਗਾ।
ਸਿਰਫ ਤੇ ਸਿਰਫ ਬਾਈ ਮਾਡਲ, ਤੇਈ ਦੀ ਕਾਪੀ, ਚੌਦਾਂ ਸੌ ਘੰਟੇ ਚੱਲਿਆ ਇਹ ਅੱਠ ਸੌ ਪਚਵੰਜਾ। ਮਿੱਤਰੋ, ਚੌਦਾਂ ਸੌ ਘੰਟੇ, ਤੁਹਾਨੂੰ ਪਤਾ ਵੀ ਯਾਰ ਕੁਝ ਵੀ ਇਹ ਨਹੀਂ। ਟਰੈਕਟਰ ਪਿਆ ਨਵਾਂ ਜਮਾ, ਤਿੰਨ ਸਪੀਡ ਦੇ ਵਿੱਚ ਆ। ਤੇ ਇਧਰਲੇ ਪਾਸੇ ਇੰਜਨ ਉਂਜਨ ਦੇਖ, ਇਧਰ ਸੀਸੇ ਵਾਂਗੂ ਚਮਕਦਾ ਜਿਹਾ ਟਰੈਕਟਰ। ਬਠਿੰਡੇ ਦਾ ਨੰਬਰ ਆ ਜੀ?
ਹਾਂਜੀ ਹਾਂਜੀ ਹਾਂਜੀ।
ਬਠਿੰਡੇ ਦਾ ਨੰਬਰ ਆ ਟਰੈਕਟਰ ਦਾ ਤੇ ਬਾਈ ਨੇ ਡਿਮਾਂਡ ਕਰੀ ਆ ਸੱਤ ਲੱਖ ਤੇ ਬਾਈ ਹਜ਼ਾਰ ਰੁਪਿਆ। ਜੱਗੇ, ਕਿੰਨੇ ਦਾ ਹੋ ਜੂ ਮੌਕੇ ਤੇ?
ਟਰੈਕਟਰ ਜੈਸ ਨੋ ਛੇ ਲੱਖ ਤੇ ਪਚਾਸੀ ਹਜ਼ਾਰ ਦਾ ਦੇਣਾ ਬਾਈ।
ਛੇ ਲੱਖ ਤੇ ਪਚਾਸੀ ਹਜ਼ਾਰ ਰੁਪਏ ਦਾ ਇਹ ਟਰੈਕਟਰ ਲੈ ਜਾਓ, ਸੈਂਤੀ ਹਜ਼ਾਰ ਮਾਨਤਾਨ ਹੋ ਜੂ ਟਰੈਕਟਰ ਦੇ ਵਿੱਚੋਂ। ਅੱਗੇ ਆ ਗਿਆ ਜੀ Swaraj ਅੱਠ ਸੌ ਪਚਵੰਜਾ ਐਕਸ ਐਮ। ਇਹ ਜਿਵੇਂ ਕਿ ਉਹ ਟਰੈਕਟਰ ਆ ਜਦੋਂ ਕੰਪਨੀ ਨੇ ਪਹਿਲਾਂ ਪਹਿਲਾਂ ਸਾਈਡ ਗੇਅਰ ਕਰੇ ਸੀ, ਇਹ ਸਾਈਡ ਗੇਅਰ ਦੇ ਵਿੱਚ ਆ ਤੇ ਇਹੀ ਇੰਜਨ ਹੁਣ ਵਾਲੇ ਅੱਠ ਸੌ ਪਚਵੰਜਾ ਦੇ ਵਿੱਚ ਆਉਂਦਾ ਹੈਗਾ। ਐਕਸਐਮ ਆ ਗਿਆ ਤੇ ਇਹ ਦੱਸਿਓ ਜੀ, ਇਹਦੇ ਬਾਰੇ ਜਾਣਕਾਰੀ ਕਰਿਓ ਸਾਂਝੀ।
ਇਹ ਦੋ ਹਜ਼ਾਰ ਬਾਰਾਂ ਮਾਡਲ ਹੈ ਜੀ, ਪਾਵਰ ਸਟੀਅਰਿੰਗ, ਤੇਲ ਬ੍ਰੇਕਾਂ ਵਾਲਾ। ਟਰੈਕਟਰ ਦੇ ਟਾਇਰ ਅਪੋਲੋ ਦੇ ਨੱਬੇ ਪਚਾਨਵੇਂ ਪੈਸੇ।
ਠੀਕ ਹੈ।
ਹਰਿਆਣਾ ਨੰਬਰ ਹੈ, ਐਨ ਓ ਸੀ ਪੰਜਾਬ ਦੀ ਮਿਲ ਜੂਗੀ, ਨਾਮ ਹੋ ਜੂ ਟਰੈਕਟਰ,
ਠੀਕ ਹੈ, ਐਨਓਸੀ ਮਿਲ ਜੂ, ਨਾ ਹੋ ਜੂ ਟਰੈਕਟਰ।
ਡਬਲ ਪੰਪ।
ਬਾਰਾਂ ਮਾਡਲ, ਡਬਲ ਕਲੱਚ, ਤੇਲ ਬ੍ਰੇਕਾਂ ਦੇ ਵਿੱਚ ਆ ਤੇ ਕੰਡੀਸ਼ਨ ਦਾ ਪਿਆ ਚੰਗਾ ਟਰੈਕਟਰ ਤੇ ਬਾਈ ਜੱਗੇ ਨੇ ਡਿਮਾਂਡ ਕਰੀ ਆ ਚਾਰ ਲੱਖ ਗਿਆਰਾਂ ਹਜ਼ਾਰ।
ਹਾਂਜੀ ਹਾਂਜੀ।
ਕਿੰਨੇ ਦਾ ਹੋ ਜੂ?
ਇਹ ਵੀ ਟਰੈਕਟਰ ਆਪਾਂ ਜੈਸ ਨੂੰ ਤਿੰਨ ਪਝੱਤਰ ਦਾ ਦੇ ਦਾਂਗੇ ਬਾਈ।
ਤਿੰਨ ਪਝੱਤਰ ਦਾ। ਤੇ ਇਹਦੇ ਵਿੱਚੋਂ ਵੀ ਮਾਨਤਨ ਮੁੱਲਾ ਛੱਤੀ ਹਜ਼ਾਰ ਰੁਪਿਆ ਹੋ ਗਿਆ, ਪੈਂਤੀ ਛੱਤੀ ਹਜ਼ਾਰ ਮਾਨਤਨ ਇਹਦੇ ਚ ਹੋ ਜੂ।
ਹਾਂਜੀ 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 ਹਾਂਜੀ
ਤੇ ਕੰਟੈਕਟ ਨੰਬਰ ਬਾਈ ਦਾ ਆਪਾਂ ਸਕਰੀਨ ਦੇ ਉੱਤੇ ਲਾਤਾ, ਪਹੁੰਚਣਾ ਪੈਣਾ ਕਾਲਿਆਂ ਵਾਲੀ ਮੰਡੀ ਹਰਿਆਣੇ ਦੇ ਵਿੱਚ।
ਹਾਂਜੀ।